ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਅਸੀਂ ਬੇਹੱਦ ਅਹਿਮ ਮੁੱਦੇ ਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਜ਼ਰੂਰ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਵੀ ਕਰੋਗੇ। ਸਵਾਗਤ ਹੈ ਮੈਮ ਤੁਹਾਡਾ।
ਬਹੁਤ ਧੰਨਵਾਦ ਸੁਖਵਿੰਦਰ ਜੀ, ਤੇ ਜਿੰਨੇ ਵੀ ਸੂਝਵਾਨ ਤੁਹਾਡੇ ਨਾਲ ਜੁੜੇ ਨੇ ਸਾਰਿਆਂ ਨੂੰ ਹੀ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਜਦੋਂ DIG ਭੁੱਲਰ ਦੀ ਗ੍ਰਿਫਤਾਰੀ ਹੋਈ ਤਾਂ ਸਰਕਾਰ ਤੇ ਸਿਸਟਮ ਤੇ ਸਵਾਲ ਉੱਠੇ ਕਿ ਪੰਜਾਬ ਦੇ ਅੰਦਰ ਖਾਸ ਕਰ ਪੁਲਿਸ ਤੰਤਰ ਦੇ ਅੰਦਰ ਜਾਂ ਅਫਸਰਸ਼ਾਹੀ ਜਿਹੜੀ ਲੌਬੀ ਹੈ ਉਹਦੇ ਅੰਦਰ ਚੱਲ ਕੀ ਰਿਹਾ। ਜਿੱਦਣ ਦੀ ਗ੍ਰਿਫਤਾਰੀ ਹੋਈ ਹੈ ਉਸ ਦਿਨ ਤੋਂ ਬਾਅਦ ਮੁੱਖ ਮੰਤਰੀ bhagwant mann ਦਾ ਦੇਰ ਰਾਤ ਇੱਕ ਟਵੀਟ ਆਇਆ ਜਿਹਦੇ 'ਚ ਉਹਨਾਂ ਨੇ ਕਿਹਾ ਕਿ ਹਰਚਰਨ ਭੁੱਲਰ ਨੂੰ ਮੇਰੇ ਵੱਲੋਂ ਪੁਲਿਸ ਮਹਿਕਮੇ ਤੋਂ ਸਸਪੈਂਡ ਕਰਨ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਜਦਕਿ ਦੂਜੇ ਪਾਸੇ sukhbir Singh badal ਹੋਰਾਂ ਨੇ ਵੀ ਟਵੀਟ ਕੀਤਾ, ਉਹ ਕਹਿੰਦੇ ਕਿ ਇਹ ਸਾਰਾ ਕੁਝ ਜੋ ਵੀ ਉਹਨੂੰ ਲਾਇਆ ਗਿਆ ਜਾਂ ਸਸਪੈਂਡ ਕੀਤਾ ਗਿਆ ਉਹ ਇੱਕ ਸੰਵਿਧਾਨਕ ਪ੍ਰਕਿਰਿਆ ਆ ਜਿਸ ਤਹਿਤ ਉਹਨੂੰ ਹਟਾਇਆ ਗਿਆ। DIG ਭੁੱਲਰ ਨੂੰ ਉਹਨਾਂ ਨੇ ਰੂਲ ਦੱਸੇ ਕਿ ਪੁਲਿਸ ਰੂਲ ਕੀ ਕਹਿੰਦੇ ਨੇ, 48 ਘੰਟਿਆਂ 'ਚ ਹਟਾਉਣਾ ਪੈਂਦਾ ਜੇ ਕੋਈ ਬੰਦਾ ਨਜ਼ਰਬੰਦ ਰਹਿ ਜੇ ਕੋਈ ਅਧਿਕਾਰੀ। ਪਰ ਇੱਥੇ ਸਵਾਲ ਉੱਠ ਰਹੇ ਨੇ, ਜਦੋਂ ਸਿਸਟਮ ਤੇ ਸਵਾਲ ਉੱਠਦਾ, ਜ਼ੀਰੋ ਟੋਲਰੈਂਸ ਦੀ ਗੱਲ ਆਉਂਦੀ ਹੈ, ਤਾਂ ਇਹ ਸਾਰਾ ਕੁਝ ਲੁਕਿਆ ਛਿਪਿਆ ਕਿਵੇਂ ਰਹਿ ਗਿਆ? ਵਿਜੀਲੈਂਸ ਕਿੱਥੇ ਢਿੱਲੀ ਰਹੀ? DGP ਗੌਰਵ ਯਾਦਵ ਮੈਮ ਇਸ ਗੱਲ ਦਾ ਦਾਅਵਾ ਕਰ ਰਹੇ ਨੇ ਕਿ ਅਸੀਂ ਆਪਣੇ ਤੌਰ ਦੇ ਉੱਤੇ, ਕਿਉਂਕਿ CBI ਦਾ ਹੁਣ ਮੈਟਰ ਹੈ ਉਹ ਜਾਂਚ ਕਰ ਰਹੀ ਹੈ ਤੇ ਸਾਡੀ ਜਿਹੜੀ ਵਿਜੀਲੈਂਸ ਹੈ ਉਹ ਵੱਡੇ ਪੱਧਰ ਦੇ ਉੱਤੇ ਜਿਹੜੇ ਇਹੋ ਜਿਹੇ ਭ੍ਰਿਸ਼ਟ ਲੋਕ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਰਹੀ ਹੈ, ਤਾਂ ਫਿਰ ਇਹ ਸਾਰਾ ਕੁਝ ਛੁਪਿਆ ਕਿੱਦਾਂ ਰਿਹਾ ਜਾਂ ਖਾਸ ਕਰ ਪੁਲਿਸ ਦੇ ਮਾਮਲੇ ਦੇ ਵਿੱਚ?
ਸੁਖਵਿੰਦਰ ਜੀ, ਅਸੀਂ ਉਸ ਥਾਂ ਤੇ ਗੱਲ ਕਰਨ ਲੱਗੇ ਹਾਂ ਜਿੱਥੇ ਰਾਜਸੀ ਸੀਟਾਂ ਵਿਕਾਊ, ਜਿੱਥੇ ਟਿਕਟਾਂ ਵਿਕਾਊ, ਰਾਜ ਸਭਾ ਦੀ ਸੀਟ ਵਿਕਾਊ, ਯਾਨੀ ਲੋਕ ਸਭਾ ਦੀ ਸੀਟ ਵਿਕਾਊ। ਜਦੋਂ ਉਸ ਪੱਧਰ ਤੋਂ ਗੱਲ ਸ਼ੁਰੂ ਕਰਦੇ ਹੋਈਏ ਤਾਂ ਫਿਰ ਆਪਾਂ ਮੇਰਾ ਖਿਆਲ ਹੈ ਬੇਮਾਇਨੇ ਹੈ ਇਹ ਕਹਿਣਾ ਕਿ ਹੇਠਲੀ ਕਿਹੜੀ ਵਿੰਗ, ਭਾਵੇਂ ਇੰਟੈਲੀਜੈਂਸ ਭਾਵੇਂ ਵਿਜੀਲੈਂਸ, ਯਾਨੀ ਜੋ ਵੀ ਕੁਛ ਹੱਥ ਠੋਕੇ ਵਰਗਾ ਸ਼ਬਦ ਵਰਤਿਆ ਕੋਰਟ ਨੇ ਵੀ, ਕਿ ਇਹ ਤਾਂ ਸਿਰਫ ਇੱਕ ਖਿਡੌਣੇ ਰਹਿ ਜਾਂਦੇ ਨੇ, ਕਿਉਂਕਿ ਜਿੱਥੇ ਉੱਪਰਲੇ ਸਿਖਰ ਤੋਂ ਜਦੋਂ ਇਸ ਤਰੀਕੇ ਦਾ ਭ੍ਰਿਸ਼ਟਾਚਾਰ ਚੱਲ ਰਿਹਾ ਹੋਵੇ ਤਾਂ ਮੈਨੂੰ ਇਹ ਦੱਸ ਦਿਓ ਕਿ ਸਭ ਤੋਂ ਹੇਠਲੀ ਪੱਧਰ ਤਾਂ, ਯਾਨੀ ਅਸੀਂ ਉਹਨਾਂ ਨੂੰ ਇੱਕ ਲੇਬਲ ਲਾ ਕੇ ਦਿੱਤਾ ਜਿਨ੍ਹਾਂ ਦੀਆਂ ਪ੍ਰਾਈਮ ਲੋਕੇਸ਼ਨਸ ਤੇ ਵੱਡੇ ਵੱਡੇ ਏਕੜਾਂ 'ਚ ਐਗਰੀਕਲਚਰਲ ਫਾਰਮ ਹਾਊਸ ਬਣੇ ਨੇ, ਜਿਨ੍ਹਾਂ 'ਚ ਸਿਰਫ IAS, IPS ਤੇ ਪੋਲੀਟੀਕਲ ਲੀਡਰਸ ਦੇ ਨੇ। ਤੁਸੀਂ ਜਾਓ ਤੇ ਵੇਖੋ ਚੁਫੇਰੇ ਚੰਡੀਗੜ੍ਹ, ਯਾਨੀ ਜਿਹੜੀ ਇੱਕ ਅਹਿਮ ਪੋਸਟਿੰਗ ਲੈ ਗਿਆ ਉਹ ਸਾਰੇ ਦਾ ਸਾਰਾ ਕੁਨਬਾ, ਉਹ ਸਾਰਾ ਕੱਟੜ ਇਮਾਨਦਾਰ ਬਣ ਜਾਂਦਾ। ਤਾਂ ਫਿਰ ਭ੍ਰਿਸ਼ਟ ਕੌਣ ਨੇ? ਇਹਦਾ ਮਤਲਬ ਹੈ ਕਿ ਸੁਖਵਿੰਦਰ ਜੀ, ਤੁਹਾਡੇ ਸਾਡੇ ਵਰਗੇ ਲੋਕ ਜਾਂ ਜੋ ਉਹ ਸਿਹਤ ਮਹਿਕਮੇ ਵਰਗੇ ਇੱਕ ਨਿੱਕੇ ਜਿਹੇ ਦੇ ਵਿੱਚ ਵੀ ਕਿ ਬਦਲੀ ਕਰਾਣੀ, ਪੋਸਟਿੰਗ ਕਰਾਣੀ, ਛੁੱਟੀ ਸੈਂਕਸ਼ਨ ਕਰਾਣੀ ਵਰਗੀ ਨਿੱਕੀ ਤੋਂ ਨਿੱਕੀ ਲੈਵਲ ਤੇ ਵੀ ਜਿਨ੍ਹਾਂ ਨੂੰ ਬਗੈਰ ਜੇਬ ਗਰਮ ਕੀਤਿਆਂ ਅੱਗੇ ਕੰਮ ਤੁਰਨਾ ਹੀ ਨਹੀਂ, ਚਿੱਠੀ ਤੁਰਨੀ ਹੀ ਨਹੀਂ, ਉਸ ਪੱਧਰ ਦੇ ਇੱਕ ਬੰਦੇ ਨੂੰ ਫੜ ਕੇ ਤੁਸੀਂ ਉਹ ਸਾਰਾ ਸਿਸਟਮ ਜਿਹੜਾ ਉੱਪਰੋਂ ਥੱਲੇ ਤੱਕ ਕਰਪਟ ਹੋਵੇ, ਉਹਨੂੰ ਅਸੀਂ ਕਹਿ ਦਿੰਦੇ ਹਾਂ ਕਿ ਅਸੀਂ ਇਸ ਕੱਟੜ ਇਮਾਨਦਾਰੀ ਦੇ ਵਿੱਚੋਂ ਇੱਕ ਭ੍ਰਿਸ਼ਟ ਫੜ ਕੇ ਦਿਖਾ ਦਿੱਤਾ। ਯਾਨੀ ਇਹ ਜਿਹੜਾ ਜੜ੍ਹਾਂ ਹੀ ਪੂਰੀਆਂ ਦੀਆਂ ਪੂਰੀਆਂ ਖੋਖਲੀਆਂ ਨੇ, ਉਹਦੇ ਵਿੱਚ ਇੱਕ ਟਾਹਣੀ ਸਿਰੇ ਦੀ ਲਾਹ ਕੇ ਦਿਖਾ ਦੇਣੀ ਕਿ ਇਹਦੇ ਵਿੱਚ ਹੋਇਆ, ਉਹ ਵੀ ਖਿਮਾ ਕਰਿਓ ਪੰਜਾਬ ਅੰਦਰ ਨਹੀਂ ਹੋਇਆ, ਯਾਨੀ ਬਾਹਰੀ CBI ਵੱਲੋਂ ਹੀ ਹੋ ਕੇ ਆਇਆ। ਤਾਂ ਫਿਰ ਗੱਲ ਇਹ ਹੈ ਕਿ ਕਿੰਨਿਆਂ ਨੂੰ ਹਾਲੇ ਤੱਕ ਅਸੀਂ ਸਿਖਰ ਤੱਕ ਪਹੁੰਚਾਇਆ, ਇੱਕ ਵਾਕਈ ਦਿਖਾਇਆ ਲੋਕਾਂ ਨੂੰ, ਭਾਵੇਂ ਉਹ ਕਿਸੇ IAS ਦੇ ਘਰੋਂ ਇੱਟਾਂ ਲੱਭੀਆਂ ਹੋਣ ਸੋਨੇ ਦੀਆਂ, ਜਾਂ ਇਸੇ ਤਰੀਕੇ ਦੇ ਜੋ ਬੁੱਚੜ ਪੰਜਾਬ ਦਾ ਸੁਮੇਧ ਸੈਣੀ, ਇਜ਼ਹਾਰ ਆਲਮ, ਸੂਬਾ ਸਰਹੰਦ, ਇਹ ਸਾਰੇ ਦੇ ਸਾਰਾ ਕੁਨਬਾ ਕਿਸ ਦੇ ਥੱਲੇ ਪਨਪ ਰਿਹਾ ਸੀ, ਇਹ ਕੌਣ ਸਨ? ਕਿ ਅੱਜ ਦੇਖੋ ਸੁਖਵਿੰਦਰ ਜੀ, ਇੱਕ ਬਹੁਤ ਵੱਡੀ ਗੱਲ ਕਹੀ ਗਈ ਸੀ ਕਿ ਜਦ ਤੱਕ ਸ਼ੇਰ ਆਪਣਾ ਆਪ ਇਤਿਹਾਸ ਨਹੀਂ ਲਿਖਦਾ, ਉਦੋਂ ਤੱਕ ਸ਼ਿਕਾਰੀ ਹੀ ਆਪਣੇ ਆਪ ਨੂੰ ਹਮੇਸ਼ਾ ਸਾਫ਼ ਸੁਥਰਾ ਤੇ ਵੱਡਾ ਵਿਖਾਉਂਦਾ ਰਹੇਗਾ। ਐਗਜ਼ੈਕਟਲੀ ਉਹੀ ਚੀਜ਼ ਹੋਈ ਹੈ ਕਿ ਜਿਸਨੇ ਥੱਲੇ ਆਵਾਜ਼ ਚੁੱਕਣੀ ਹੈ ਉਹਦੀ ਆਜ਼ਾਦੀ ਖੋਈ ਜਾ ਚੁੱਕੀ ਹੈ। ਉਹ ਤਾਂ ਲਿਖਣ ਬੋਲਣ ਨੂੰ ਉਹਦੇ ਮੂੰਹ ਦੇ ਉੱਤੇ ਪਾਬੰਦੀ ਹੈ, ਉਹਨੂੰ ਅੰਦਰ ਤਾੜ ਦਿੱਤਾ ਜਾਂਦਾ ਤੇ ਉਹੀ ਸਭ ਤੋਂ ਵੱਡਾ ਇੱਕ ਝੂਠਾ ਕੇਸ ਲਾ ਕੇ ਭ੍ਰਿਸ਼ਟ ਕਹਿ ਕੇ ਉਸ ਨੂੰ ਸਗੋਂ ਅੰਦਰ ਤਾੜ ਦਿੱਤਾ ਜਾਂਦਾ, ਡੱਕ ਦਿੱਤਾ ਜਾਂਦਾ, ਤਾਂ ਕਿ ਇਹ ਸਾਰੇ ਕੱਟੜ ਇਮਾਨਦਾਰ ਦਾ ਮੁਖੌਟਾ ਸਾਂਭੀ ਰੱਖਣ। ਹੁਣ ਇਹ ਸਾਰੇ ਦੇ ਵਿੱਚ ਅਸੀਂ ਗੱਲ ਇੱਕ ਤੁਸੀਂ ਭੁੱਲਰ ਸਾਹਿਬ ਦੀ ਸ਼ੁਰੂ ਕੀਤੀ, ਮੇਰਾ ਨਾ ਸੱਚ ਦੱਸਾਂ ਚਿੱਤ ਸਾਹਿਬ ਵਰਗਾ ਕਰਦਾ ਨਹੀਂ ਕਹਿਣ ਨੂੰ, ਕਿਉਂਕਿ ਜਿਸ ਢੰਗ ਨਾਲ ਗੱਲਾਂ ਸਾਹਮਣੇ ਉੱਭਰ ਕੇ ਆ ਰਹੀਆਂ ਨੇ ਕਿ ਉਹ ਔਰਤਾਂ ਨਾਲ ਜਿਸ ਤਰੀਕੇ ਦੇ ਸੰਬੰਧ, ਜਿਸ ਢੰਗ ਨਾਲ ਯਾਨੀ ਉਹ ਸਾਰਾ ਕਰਪਸ਼ਨ ਦਾ ਜੋ ਕਾਰੋਬਾਰ ਚੱਲ ਰਿਹਾ ਸੀ, ਇਹ ਇੱਕ ਸਿਰਾ ਜੇ। ਜਿਹੜੇ ਹੁਣ ਉਹ ਪੁਲਿਸ ਵਾਲੇ ਜਿਨ੍ਹਾਂ ਦੇ ਸਿੱਧੇ ਤੌਰ ਤੇ ਨਾਮ ਆ ਗਏ, ਜੋ ਹਾਈ ਕੋਰਟ 'ਚ ਦਿਖਦੇ ਨੇ, ਜੋ ਯੂਟਿਊਬਾਂ ਤੇ ਦਿਖਦੇ ਨੇ, ਆਲੇ ਦੁਆਲੇ ਸਭ ਆਮ ਲੋਕਾਂ ਨੂੰ ਦਿਖਦੇ ਨੇ, ਉਹ ਜਦੋਂ ਸਿੱਧੇ ਤੌਰ ਤੇ ਡਰੱਗ ਮਾਫੀਆ ਵਿੱਚ ਇਨਵੋਲਵਡ ਹੋਣ, ਸਿਰਫ ਸਰਕਾਰ ਨੂੰ ਹੀ ਨਹੀਂ ਦਿਖਦੇ, ਯਾਨੀ ਉਹ ਅੰਨੇ ਬੋਲੇ ਗੁੰਗੇ ਸਿਰਫ ਉਹੀ ਸਰਕਾਰੀ ਅਫਸਰ ਨੇ, ਉਹਨਾਂ ਦੇ ਥੱਲੇ ਉਹ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਹੇਠਾਂ ਕਿ ਜਿਨ੍ਹਾਂ ਨੇ ਫੜਨਾ ਜੇ, ਤਾਂ ਹੀ ਫਿਰ ਉਹ ਹੱਥ ਠੋਕੇ ਬਣ ਗਏ ਨਾ ਕਿ ਇਹ ਸਾਰਾ ਵਿਜੀਲੈਂਸ, ਇੰਟੈਲੀਜੈਂਸ, ਇਸ ਵਿੰਗਸ ਨੂੰ ਉਹਨਾਂ ਦੇ ਪਰ ਕੁਤਰ ਦਿੱਤੇ ਜਾਂਦੇ ਨੇ ਕਿ ਤੁਸੀਂ ਸਾਰੇ ਚੁੱਪ ਕਰਕੇ ਬਹਿ ਜਾਓ, ਭਾਵੇਂ ਤੁਹਾਡੇ ਨਾਲ ਦਾ ਇਹ ਕਰਦਾ ਫਿਰਦਾ ਦਿਖਦਾ ਵੀ ਪਿਆ, ਪਰ ਇਹਨੂੰ ਫੜਨਾ ਨਹੀਂ, ਫੜਨਾ ਸਿਰਫ ਤੁਹਾਨੂੰ ਮੈਨੂੰ, ਇਹੋ ਚੀਜ਼ਾਂ ਹੀ ਸਿਰਫ ਇੱਕ ਰਹਿ ਗਈਆਂ। ਤਾਂ ਇਹਦਾ ਮਤਲਬ ਇਹ ਕਿ ਜਿੰਨਾ ਇਹ ਤਸ਼ੱਦਦ ਚੁਫੇਰੇ ਢਾਇਆ ਗਿਆ, ਜਿਸ ਵਿੱਚ ਇਹ ਤਾਂ ਛੱਡ ਹੀ ਦਿਓ ਕਿ ਇਕੱਲੇ ਕਿਤੇ ਸਿੱਖ ਬੱਚੇ ਮਾਰੇ ਗਏ, ਇਸ 'ਚ ਹਿੰਦੂ ਟੱਬਰਾਂ ਦੇ ਬੱਚੇ, ਯਾਨੀ ਕੁਛ ਛੱਡਿਆ ਹੀ ਨਹੀਂ ਗਿਆ, ਨੌਜਵਾਨ ਬੱਚਾ ਛੱਡਿਆ ਹੀ ਨਹੀਂ ਸੀ ਗਿਆ। ਜਿੱਥੇ ਉਹ ਸੂਬਾ ਸਰਹੰਦ ਦੀ ਜਿਸ ਢੰਗ ਨਾਲ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਜਿਸ ਦਾ ਆਪਣਾ ਟੱਬਰ ਵੀ ਉਸ ਨੂੰ ਨਕਾਰ ਦੇਵੇ, ਤੁਸੀਂ ਅੰਦਾਜ਼ਾ ਲਾ ਲਓ ਕਿ ਕਿਸ ਹਾਲ ਵਿੱਚ ਲੋਕਾਂ ਦੇ ਮਨਾਂ 'ਚ ਨਫ਼ਰਤ ਹੋਏਗੀ। ਇਹ ਸਾਰੇ ਦਾ ਸਾਰਾ ਕੁਨਬਾ, ਕਿਉਂਕਿ ਪਾਵਰ ਪਾਵਰ ਨੂੰ ਖਿੱਚਦੀ ਹੈ। ਇਹਨਾਂ ਦੇ ਜਿਵੇਂ ਅੰਦਰ ਡੂੰਘੀ ਥਾਂ ਤੇ ਪਹੁੰਚੋ, ਜੋ ਕਿ ਇਹਨਾਂ ਦੇ ਹੀ ਹੁਣ ਨਾਲ ਦੇ ਜੋ ਇਹਨਾਂ ਨਾਲ ਪੜ੍ਹ ਲਿਖ ਕੇ ਅੱਗੋਂ ਵੱਡੇ ਹੋਏ, ਹੁਣ ਉਹਨਾਂ ਦੇ ਦੱਸੋ ਜੀ, ਜਿਹੜਾ ਅਗਲਾ ਕਹਿੰਦਾ ਜੀ 8ਵੀਂ ਜਮਾਤ ਤੋਂ, ਹੁਣ ਮੈਨੂੰ ਤਾਂ ਹੀ ਪਤਾ ਇਸ 'ਚ ਕਿਉਂਕਿ ਮੈਂ ਤਾਂ ਨਾਲ ਨਹੀਂ ਸੀ, ਨਾ ਮੈਂ ਉਹਨਾਂ ਦੇ ਹਾਣ ਦੀ ਕਿ ਕੀ ਹੈ, ਪਰ ਉਹ ਜਿਵੇਂ ਦੱਸਦੇ ਨੇ ਕਿ 8ਵੀਂ ਜਮਾਤ ਪਾਸ ਹੋਣ ਲਈ ਵੀ ਰਿਵਾਲਵਰ ਕੋਲ ਰੱਖੀ ਜਾਂਦੀ ਸੀ, ਤਾਂ ਇਨ ਬਿਨ ਸਾਡੇ ਕੋਲ ਵੀ ਐਗਜ਼ਾਮਪਲ ਹੈ ਮੈਡੀਕਲ ਕਾਲਜ ਵਿੱਚ ਵੀ, ਜਿੱਥੇ ਇੰਝ ਹੀ ਰਿਵਾਲਵਰ ਰੱਖ ਕੇ ਬੰਦਾ ਪਾਸ ਹੋਇਆ ਸੀ। ਸੋ ਇਹ ਚੀਜ਼ਾਂ ਤਾਂ ਚੱਲਦੀਆਂ ਨੇ ਕਿ ਜਿੱਥੇ ਤੁਸੀਂ ਯਾਨੀ ਆਪਣੇ ਆਪ ਨੂੰ ਉਸ ਪੱਧਰ ਤੱਕ ਇੱਕ ਦਹਿਸ਼ਤ ਫੈਲਾਉਣ ਵਾਲਾ ਬਣਾ ਲਓ ਕਿ ਇਹ ਇੰਨਾ ਕੁ ਉਸ 'ਚ ਦਮ ਹੈ ਕਿ ਤੁਹਾਨੂੰ ਖਤਮ ਕਰ ਦੇਵੇਗਾ। ਸੋ ਉਹ ਦਹਿਸ਼ਤ ਦੇ ਅਧੀਨ ਤੁਸੀਂ ਆਪਣੇ ਪੁੱਤਰ ਧੀਆਂ ਨੂੰ ਸਾਰੇ ਐਗਜ਼ਾਮ ਵੀ ਪਾਸ ਕਰਾ ਲਓ, ਫਿਰ ਉੱਪਰਲੇ ਅਹੁਦੇ ਵੀ ਦਵਾ ਦਿਓ, ਸਭ ਕੁਝ ਕਰ ਦਿਓ। ਇਹ ਚੁਫੇਰੇ ਹਰ ਥਾਂ ਹੈ, ਇਕੱਲਾ ਇੱਕ IPS ਵਾਲੇ ਪਾਸੇ ਨਹੀਂ ਹੈ, IAS ਵਾਲੇ ਪਾਸੇ ਵੀ, ਸਭ ਪਾਸੇ ਇਹ ਚੀਜ਼ ਚੱਲਦੀ ਪਈ ਏ ਕਿ ਪਾਵਰ ਪਾਵਰ ਨੂੰ ਖਿੱਚਦੀ ਏ। ਉਹ ਆਪਣੇ ਅੱਗੋਂ ਬੱਚਿਆਂ ਨੂੰ ਉਸੇ ਹੀ ਥਾਂ ਤੇ ਐਡਜਸਟ ਕਰਵਾਉਂਦੇ ਨੇ। ਤੁਸੀਂ ਬਿਲਕੁਲ ਸਰੇਆਮ ਦੇਖ ਲਓ, ਇਹਨਾਂ ਸਾਰਿਆਂ ਦੇ ਵਿੱਚ ਤੁਹਾਨੂੰ ਅਜਿਹਾ ਸਮਾਨ ਮਿਲ ਜਾਏਗਾ। ਹੁਣ ਇਹਦੇ ਵਿੱਚ ਇਹ ਇੱਕ ਪੱਖ ਤਾਂ ਕਿਤੇ ਉਘਾੜਿਆ ਹੀ ਨਹੀਂ ਜਾਂਦਾ, ਦੱਬੀ ਜ਼ਬਾਨ ਵਿੱਚ ਰਤਾ ਕੁ ਗੱਲ ਹੁੰਦੀ ਜੇ ਕੁਝ ਸਕਿੰਟਾਂ ਦੀ, ਫਿਰ ਖਤਮ ਕਰ ਦਿੱਤੀ ਜਾਂਦੀ ਹੈ। ਸਾਡੇ ਕੋਲ ਪਹਿਲਾਂ ਵੀ ਸੀ ਕਿ ਕਿਸ ਢੰਗ ਨਾਲ ਇਹ ਇਸੇ ਤਰ੍ਹਾਂ ਦਾ ਇੱਕ ਕਮਿਸ਼ਨਰ ਲੈਵਲ ਦਾ ਬੰਦਾ ਕਿਵੇਂ ਉਹ ਦੋ ਦੋ ਕੁੜੀਆਂ ਨੂੰ ਓਪਨਲੀ ਗੱਲ ਕਰ ਰਿਹਾ, ਪਰ ਉਹ ਸਭ ਕੁਝ ਦੱਬ ਗਿਆ। ਮੈਨੂੰ ਦੱਸ ਦਿਓ ਕਿਤੇ ਆਵਾਜ਼ ਉੱਠੀ ਹੋਏ ਜਾਂ ਗੱਲ ਨਿਕਲੀ ਹੋਏ। ਬਿਲਕੁਲ ਇਸੇ ਹੀ ਤਰੀਕੇ ਇਹਨਾਂ ਦੇ ਨਾਮ ਨਾਲ ਵੀ ਔਰਤਾਂ ਦਾ ਖੁੱਲੇ ਤੌਰ ਤੇ ਵਰਤਿਆ ਗਿਆ ਕਿ ਕਿਵੇਂ ਉਹਨਾਂ ਨੂੰ ਜਿਹੜੀ ਵੀ ਕੋਈ ਕਿਸੇ ਲੋੜ ਨੂੰ ਆਉਂਦੀ ਸੀ, ਆਪਣੇ ਨਾਲ ਧੱਕਾ ਹੋਏ ਉਸ ਨੂੰ ਵੀ ਨਹੀਂ ਛੱਡਿਆ ਗਿਆ, ਤੇ ਫਿਰ ਹੋਰ ਵੀ ਹਰ ਪਾਸਿਓਂ ਯਾਨੀ ਉਹਨੂੰ ਇੱਕ ਕੁੜੀਬਾਜ਼ ਤੱਕ ਦਾ ਨਾਮ ਇਹਦੇ ਨਾਲ ਜੋੜਿਆ ਗਿਆ। ਤੋਂ ਅੰਦਾਜ਼ਾ ਹੋ ਜਾਂਦਾ ਹੈ ਕਿ ਕੋਈ ਵੀ ਹਿੱਸਾ ਬਖਸ਼ਿਆ ਨਹੀਂ ਗਿਆ। ਕਿੰਨੀਆਂ ਕੁ ਨੇ ਉਹ ਔਰਤਾਂ ਜਿਨ੍ਹਾਂ ਦੀ ਆਵਾਜ਼ ਅੱਗੋਂ ਸੁਣੀ ਗਈ ਹੋਏਗੀ, ਇਹਨਾਂ ਚੋਂ ਕਿੰਨੀਆਂ ਜਿਹੜੀਆਂ ਆਪਣੇ ਅੰਦਰ ਹੀ ਇਹ ਸਭ ਕੁਝ ਭੋਗਦੀਆਂ ਚੁੱਪ ਚੁਪੀਤੇ ਸਵੀਅਰ ਡਿਪਰੈਸ਼ਨ ਵਿੱਚ ਜਾਂ ਖੁਦਕੁਸ਼ੀਆਂ ਵਾਲੇ ਆਪਣੇ ਆਪ ਨੂੰ ਖਤਮ ਕਰਨ ਵੱਲ ਤੁਰ ਗਈਆਂ ਹੋਣਗੀਆਂ। ਉਹਨਾਂ ਦੀ ਤਾਂ ਆਵਾਜ਼ ਕਿਸੇ ਨੇ ਚੱਕਣੀ ਨਹੀਂ, ਕਿਉਂਕਿ ਉਹ ਤਾਂ ਪਹਿਲੂ ਕਿਤੇ ਇੰਪੋਰਟੈਂਟ ਹੈ ਹੀ ਨਹੀਂ। ਸਾਨੂੰ ਸਾਹਮਣੇ ਸਿਰਫ ਉਹ ਅੱਖਾਂ ਦੇ ਅੱਗੇ ਰੁਸ਼ਨਾ ਜਾਂਦੀਆਂ ਨੇ ਕਿ ਇੰਨੇ ਕਿੱਲੋ ਸੋਨਾ, ਇੰਨੇ ਕਰੋੜਾਂ, ਅਸੀਂ ਉੱਥੇ ਤੱਕ ਹੀ ਸੀਮਤ ਹੋ ਜਾਂਦੇ ਹਾਂ। ਪਰ ਇੱਕ ਔਰਤ ਦੀ ਪੀੜ ਛੇਤੀ ਸਮਝੀ ਨਹੀਂ ਜਾਂਦੀ, ਕਿਸ ਢੰਗ ਨਾਲ ਉਹਨਾਂ ਨੂੰ ਵਰਤਿਆ ਗਿਆ, ਮਧੋਲਿਆ ਗਿਆ ਤੇ ਕਿਸ ਢੰਗ ਨਾਲ ਉਹਨਾਂ ਨੂੰ ਖਤਮ ਕਰ ਦਿੱਤਾ ਗਿਆ।
ਹੁਣ ਇਹ ਸਾਰਿਆਂ ਦੇ ਵਿੱਚ ਜਿੰਨੇ ਵੀ ਮੈਂ ਜ਼ਿਕਰ ਕਰਨਾ ਚਾਹਾਂਗੀ ਇੱਕ ਮਨਦੀਪ ਮੰਨਾ ਜੀ ਦੀ, ਬੜੀ ਕਮਾਲ ਦੀ ਉਹਨਾਂ ਨੇ ਇੱਕ ਗੱਲ ਕਹੀ ਕਿ ਜੇ ਅਸੀਂ ਸਾਰੇ ਪੰਜਾਬ ਦੇ IAS, IPS, PCS, ਇਹ ਤਿੰਨ ਉਹਨਾਂ ਨੇ ਲਫ਼ਜ਼ ਵਰਤੇ ਕਿ ਜਿਹੜੇ ਇੱਕ 1100 ਦੀ ਕਰੀਬ ਕਰੀਬ ਗਿਣਤੀ ਹੋਏਗੀ, 100 ਤੋਂ ਘੱਟ ਹੀ ਹੋਣਗੇ ਜਿਨ੍ਹਾਂ ਤੇ ਅਜੇ ਉਂਗਲ ਨਹੀਂ ਚੱਕੀ ਗਈ ਵੀ ਭ੍ਰਿਸ਼ਟ ਨਹੀਂ ਹਨ, ਯਾਨੀ ਉਂਗਲ ਨਹੀਂ ਚੱਕੀ ਗਈ ਸ਼ਬਦ ਉਹਨਾਂ ਨੇ ਕਿਹਾ, ਵੀ ਇਸ ਤੋਂ ਵੀ ਘੱਟ ਹੋਣਗੇ ਸ਼ਾਇਦ ਜਿਹੜੇ ਬਿਲਕੁਲ ਸਹੀ ਨੇ। ਪਰ ਬਾਕੀ ਜਿਹੜੀ ਵੱਡੀ ਗਿਣਤੀ ਜੇ ਉਹਨਾਂ ਨੇ ਜੋ ਕਹੀ ਵੀ 1000 ਜਾਂ ਇਸ ਤੋਂ ਵੀ ਉੱਪਰ ਦੇ ਜਿਹੜੇ ਇਸ ਢੰਗ ਦੇ ਭ੍ਰਿਸ਼ਟ ਜੋ ਉਹਨਾਂ ਦੇ ਉੱਤੇ ਲੇਬਲ ਲੱਗ ਚੁੱਕੇ, ਪਤਾ ਜੇ ਕਿ ਇਸ ਤਰੀਕੇ ਦੇ ਕ੍ਰਿਸ਼ਨਾਨੂ ਜੋ ਹਰ ਮਹਿਕਮੇ 'ਚ ਨੇ, ਇਹ ਇੱਕ 'ਚ ਨਹੀਂ ਨੇ, ਹਰ ਥਾਂ ਤੇ ਹਰ ਮਹਿਕਮੇ 'ਚ ਇਹੋ ਜਿਹੇ ਬੈਠੇ ਨੇ, ਤਾਂ ਉਹ ਕਿਵੇਂ ਇਸ ਨੂੰ ਯਾਨੀ ਜਦੋਂ ਇੰਜੀ ਤਰੀਕਿਆਂ ਨਾਲ ਚੁੱਕਿਆ ਜਾਏ ਤਾਂ ਜਿੰਨਾ ਕੁ ਕਰਜ਼ਾ ਪੰਜਾਬ ਸਿਰ ਚੜਿਆ ਤਾਂ ਆਹ ਹਜ਼ਾਰ ਹੀ ਬਥੇਰੇ ਨੇ। ਇਹਨਾਂ ਦੇ ਜਿੰਨੀ ਮਾਇਆ ਇਕੱਤਰ ਕੀਤੀ ਹੋਈ ਹੈ, ਜਿੰਨੇ ਇੱਥੇ ਐਗਰੀਕਲਚਰਲ ਫਾਰਮ ਨੇ ਵੱਡੇ ਵੱਡੇ, ਜਿਵੇਂ ਅਮਰੂਦਾਂ ਦੇ ਬਾਗ ਨੇ, ਸਭ ਕੁਝ ਜੋ ਅੰਦਰੋਂ ਖਾਤੇ ਇਹ ਇੱਕ ਹੋ ਜਾਂਦੇ ਨੇ ਇਕੱਠੇ, ਜਿੱਤੇ ਐਕਸ਼ਨ ਲਿਆ ਹੀ ਨਹੀਂ ਜਾਂਦਾ, ਕਿਉਂਕਿ ਐਕਸ਼ਨ ਲੈਣ ਵਾਲਿਆਂ ਚੋਂ ਵੀ ਬਹੁਤ ਗਿਣਤੀ ਇਹਨਾਂ ਦੇ ਇੱਕ ਹਿੱਸੇਦਾਰ ਹੁੰਦੇ ਨੇ, ਉਹਨਾਂ ਨੇ ਹਿੱਸਾ ਖਾਧਾ ਹੁੰਦਾ। ਸੋ ਇਸੇ ਕਰਕੇ ਉਹ ਸਾਰੇ ਲਿਪਤ ਨੇ ਉਸੇ ਚੀਜ਼ ਵਿੱਚ ਤੇ ਉਹ ਆਵਾਜ਼ ਚੁੱਕਦੇ ਨਹੀਂ। ਸੋ ਉਹ ਜੇ ਅਸੀਂ ਕਰਜ਼ਾ ਪੰਜਾਬ ਦਾ ਲਾਹਣਾ ਹੋਏ ਤਾਂ ਇਹ ਹਜ਼ਾਰ ਹੀ ਬੰਦੇ ਬਥੇਰੇ ਨੇ, ਸਾਰੇ ਦਾ ਸਾਰਾ ਕਰਜ਼ਾ ਉਤਰ ਜਾਏਗਾ ਜਿੰਨੀ ਮਾਇਆ ਸਿਰਫ ਇਹਨਾਂ ਨੇ ਦੱਬੀ ਹੋਈ ਜੇ ਅੰਦਰ। ਹੁਣ ਦੂਜੇ ਪਾਸੇ ਇਸ ਸਾਰੇ ਦੇ ਵਿੱਚ ਇੱਕ ਕਰਨਲ ਕਾਂਡ ਦਾ ਮੈਂ ਜ਼ਰੂਰ ਜ਼ਿਕਰ ਕਰਨਾ ਚਾਹੁੰਦੀ ਹਾਂ, ਜੇ 1 ਮਿੰਟ ਦਾ ਸਮਾਂ ਦੇ ਦਿਓ।
ਜੀ।
ਵੇਖੋ, ਇਹ ਹੁਣ ਦੋ ਵੱਖੋ ਵੱਖਰੀਆਂ ਇੱਕ ਫੋਰਸਸ, ਇੱਕ ਪਾਸੇ ਸਾਡਾ ਪੁਲਿਸ ਜਿਸ ਤੇ ਬਹੁਤ ਤਗੜੀ ਉਂਗਲ ਵਾਰ-ਵਾਰ ਚੁੱਕੀ ਜਾਂਦੀ ਜੇ, ਜੋ ਸਾਡੇ ਸਾਹਮਣੇ ਬਹੁਤ ਕੁਝ ਹੁਣ ਖਿੱਲਰ ਕੇ ਆ ਗਿਆ, ਜਿਹਦੇ ਵਿੱਚ ਕੋਈ ਲੁਕਾ ਹੈ ਹੀ ਨਹੀਂ ਕਿ ਕਿੰਨੇ ਕੁ ਲਿਪਤ ਨੇ। ਤੁਸੀਂ ਜ਼ਰਾ ਆਮ ਹੀ ਕੋਨਿਆਂ ਤੇ ਜਦੋਂ ਲਾਲ ਬੱਤੀਆਂ ਜਿਹੜੇ ਦੇ ਕੋਲ ਖੜੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਢੰਗ ਨਾਲ ਦਿਹਾੜੀ ਬਣਾ ਰਹੇ ਵੀ ਤੁਹਾਨੂੰ ਲੱਭ ਜਾਣਗੇ ਇਸ ਪੱਧਰ ਤੱਕ। ਮੈਂ ਸਾਰਿਆਂ ਤੇ ਬਿਲਕੁਲ ਇਲਜ਼ਾਮ ਨਹੀਂ ਲਾ ਰਹੀ, ਪਰ ਕਿਉਂਕਿ ਉਹਨਾਂ ਉੱਤੇ ਫੋਰਸ ਕੀਤਾ ਜਾਂਦਾ ਕਿ ਇੰਨੇ ਪੈਸੇ ਇਕੱਠੇ ਕਰਕੇ ਪਹੁੰਚਾਓ ਉੱਪਰ ਤੱਕ, ਇਹ ਕਿੱਥੋਂ ਆਣੇ ਨੇ? ਮੈਂ ਤਾਂ ਉਹਨਾਂ ਚੋਂ ਵੀ ਕਈ ਵਿਚਾਰੇ ਪਤਾ ਨਹੀਂ ਕਿਵੇਂ ਮਨ ਮਾਰ ਕੇ ਇਹ ਕਰਦੇ ਹੋਣਗੇ ਕਿ ਮੈਂ ਉੱਪਰ ਕਿੱਥੋਂ ਪਹੁੰਚਾਣੇ ਨੇ, ਕਿਵੇਂ ਪਹੁੰਚਾਏ ਉਹ ਬੰਦਾ। ਐਗਜ਼ੈਕਟਲੀ ਉਸੇ ਤਰ੍ਹਾਂ ਜਿਵੇਂ ਸਾਡੇ ਡਾਕਟਰਾਂ ਉੱਤੇ ਇਹ ਲਾਗੂ ਕੀਤਾ ਗਿਆ, ਫੋਰਸ ਕੀਤਾ ਗਿਆ, ਲੈਟਰ ਇਸ਼ੂਡ ਹੈ, ਚਿੱਠੀ ਇਸ਼ੂ ਹੋਈ ਜੇ ਕਿ 5-5 ਹਜ਼ਾਰ ਸਾਰੇ ਦਿਓ, ਸਕੈਨਰ ਦਿੱਤਾ ਗਿਆ, ਕਿੱਥੇ ਜਾਣੇ ਆ ਪੈਸੇ ਕੋਈ ਪਤਾ ਨਹੀਂ, ਪਰ ਹਰ ਡਾਕਟਰ 5000 ਦਵੇ। ਉਹ ਵੀਰ ਮੇਰਾ, 5000 ਦੇਣ ਤੋਂ ਬਾਅਦ ਉਸ ਡਾਕਟਰ ਨੇ ਪੱਲਿਓਂ ਤਾਂ ਨਹੀਂ ਦੇਣੇ, ਉਹਨੇ ਥੱਲੋਂ ਕਿਤੋਂ ਨਾ ਕਿਤੋਂ ਕੱਢਣੇ ਨੇ।
ਇਹ ਕਿਉਂ ਨਹੀਂ ਸਮਝ ਆਉਂਦੀ? ਤੇ ਭ੍ਰਿਸ਼ਟ ਫਿਰ ਉਹ ਸਭ ਤੋਂ ਹੇਠਲਾ ਬੰਦਾ ਹੋਏਗਾ ਜਿਹੜਾ ਅਖੀਰ ਇਕੱਠੇ ਕਰਕੇ ਪਹਿਲਾਂ ਡਾਕਟਰ ਕੋਲ ਪਹੁੰਚਿਆ ਤੇ ਫਿਰ ਅੱਗੇ ਉਹਨੇ ਉੱਪਰ ਪਹੁੰਚਾਏ, ਤੇ ਫਿਰ ਉੱਪਰ ਉਹ ਸਮਝ ਰਹੇ ਹੋ ਕਿਸ ਹਿਸਾਬ ਦਾ ਹਰ ਡਾਕਟਰ 5000 ਦੇ ਰਿਹਾ ਤੇ ਕਿਸ ਥਾਂ ਤੇ ਜੋ ਮੰਤਰੀ ਸਾਹਿਬ ਨੇ ਆਪਣਾ ਉਹ ਭੇਜ ਦਿੱਤਾ ਵੀ ਇੱਥੇ ਸਕੈਨ ਕਰਕੇ ਪਾਈ ਜੋ ਕਿੱਧਰ ਜਾ ਰਿਹਾ, ਕਿਸ ਹਿਸਾਬ ਦਾ ਇਹ ਹੋ ਰਿਹਾ। ਇਹ ਸਾਰੇ ਕੱਟੜ ਇਮਾਨਦਾਰੀ ਦਾ ਹੀ ਤਾਂ ਸਬੂਤ ਜੇ ਅਸੀਂ ਮੰਨਦੇ ਹਾਂ ਜੀ, ਇਸ ਤੋਂ ਵੱਧ ਹੋਰ ਕੱਟੜ ਇਮਾਨਦਾਰੀ ਹੋ ਕੀ ਸਕਦੀ ਹੈ? ਭ੍ਰਿਸ਼ਟ ਤਾਂ ਉਹੀ ਨੇ ਨਾ ਜਿਹੜੇ ਦੇ ਰਹੇ ਨੇ, ਤੇ ਜਿਹੜੇ ਆਵਾਜ਼ ਕੱਢਦੇ ਨੇ ਉਹਨਾਂ ਤੇ ਐਕਸ਼ਨ ਹੁੰਦਾ, ਉਹਨਾਂ ਨੂੰ ਪਰੇ ਕਰ ਦਿੱਤਾ ਜਾਂਦਾ, ਬਦਲ ਦਿੱਤਾ ਜਾਂਦਾ, ਜਾਂ ਉਹਨਾਂ ਤੇ ਫਿਰ ਪੂਰਾ ਇੱਕ ਮੀਡੀਆ ਸਿਸਟਮ ਸ਼ੁਰੂ ਹੋਇਆ ਹੋਇਆ ਜਿਹੜਾ ਇਸੇ ਹੀ ਚੀਜ਼ ਤੇ ਕੋਠੀ 'ਚ ਬਿਠਾ ਦਿੱਤੇ ਗਏ ਨੇ ਕਿ ਤੁਸੀਂ ਭਾਈ ਇਸ ਬੰਦੇ ਦੇ ਮਗਰ ਪੈ ਕੇ ਜਿੰਨੀ ਛਿੱਲ ਲਾਹ ਸਕਦੇ ਹੋ ਤੁਸੀਂ ਲਾਹ ਦਿਓ, ਤੇ ਇਹਨੂੰ ਪਬਲਿਕਲੀ ਇੱਕ ਤਰੀਕੇ ਹਰਾਸਮੈਂਟ ਦਾ ਇੱਕ ਤਰੀਕਾ ਬਣਾ ਕੇ ਸਾਹਮਣੇ ਪ੍ਰੋਜੈਕਟ ਕਰ ਦਿਓ ਤਾਂ ਕਿ ਲੋਕ ਆਪਣੇ ਅਸਲ ਮੁੱਦੇ ਤੋਂ ਭਟਕ ਕੇ ਇਸ ਪਾਸੇ ਨੂੰ ਤੁਰ ਜਾਣ। ਇੰਨੀ ਖੂਬਸੂਰਤੀ ਨਾਲ ਮੈਂ ਬਤੌਰ ਇੱਕ ਸਾਈਕੋਲੋਜਿਸਟ, ਬਤੌਰ ਇੱਕ ਡਾਕਟਰ ਤੁਹਾਨੂੰ ਦੱਸ ਰਹੀ ਹਾਂ ਕਿ ਜਦੋਂ ਹੀ ਕੋਈ ਇਸ ਤਰੀਕੇ ਦਾ ਸ਼ੁਰੂ ਹੁੰਦਾ, ਸਾਹਮਣੇ ਆਉਂਦਾ ਚੀਜ਼, ਅਸੀਂ ਬਹੁਤ ਬਹੁਤ ਖੂਬਸੂਰਤ ਢੰਗ ਨਾਲ ਉਹਨੂੰ ਵਿਉਂਤਬੰਦੀ ਦੇ ਨਾਲ ਕਿ ਅੱਜ ਨਵੀਂ ਚੀਜ਼ ਕੀ ਕਰਨੀ ਹੈ, ਅਸੀਂ ਉਸ ਪਾਸੇ ਨੂੰ ਲੋਕਾਂ ਨੂੰ ਉਧਰ ਨੂੰ ਤੋਰ ਦਿੰਦੇ ਹਾਂ। ਮਿਸਾਲ ਵਜੋਂ ਇਹ ਨਹੀਂ ਹੈ ਕਿ ਪੰਜਾਬ ਵਿੱਚ ਜਾਗਦੀ ਜ਼ਮੀਰਾਂ ਵਾਲੇ ਲੋਕ ਨਹੀਂ ਨੇ, ਬੇਅੰਤ ਨੇ। ਮੈਂ ਕਹਿੰਦੀ ਹਾਂ ਜੀ ਪੌਣੀ ਜਨਤਾ ਇਸ ਤਰ੍ਹਾਂ ਦੀ ਹੋਏਗੀ, ਜੇ ਬਾਕੀ ਦੀ ਵਿਕ ਜਾਂਦੀ ਜੇ ਬੋਤਲ ਸ਼ਰਾਬ ਲਈ ਜਾਂ ਮੁਫਤ ਚੀਜ਼ਾਂ ਲਈ, ਤਾਂ ਪੌਣੀ ਜਨਤਾ ਉਹਦੇ ਵਿੱਚੋਂ ਇਹ ਵੱਖਰੀ ਗੱਲ ਏ ਕਿ ਕੋਈ ਸਾਹਮਣੇ ਬੋਲ ਨਾ ਸਕੇ, ਪਰ ਮਨ ਅੰਦਰ ਚਿੰਗਾਰੀ ਹਰ ਕਿਸੇ ਦੀ ਹੁੰਦੀ ਹੈ। ਪੰਜਾਬੀ ਚੁੱਪ ਚੁਪੀਤੇ ਹੀ ਤਖਤਾ ਬਦਲਦੇ ਨੇ। ਹੁਣ ਇਹਨਾਂ ਸਾਰਿਆਂ ਵਿੱਚ ਇੱਕ ਅਜਿਹੀ ਚੀਜ਼ ਸਾਹਮਣੇ ਆ ਜਾਣੀ ਕਿ ਭਾਈ ਕ੍ਰਾਂਤੀ, ਅਸੀਂ ਕ੍ਰਾਂਤੀ ਨੂੰ ਇੱਕ ਵੱਖ ਹੀ ਪਹਿਲੂ ਦੇ ਦਿੱਤਾ। ਕ੍ਰਾਂਤੀ ਹੁੰਦੀ ਕੀ ਹੈ? ਮੈਨੂੰ ਸ਼ਰਮਿੰਦਗੀ ਨਾਲ ਕਹਿਣਾ ਪੈਂਦਾ ਕਿ ਅਸੀਂ ਤਾਂ ਸ਼ਹੀਦ ਭਗਤ ਸਿੰਘ ਵਿਕਾਊ ਬਣਾ ਛੱਡਿਆ। ਵਿਕਾਊ ਸ਼ਬਦ ਬਹੁਤ ਚੁੱਭੇਗਾ, ਪਰ ਮੈਨੂੰ ਦੱਸ ਦਿਓ ਜੇ ਵਿਕਾਊ ਨਹੀਂ ਬਣਾਇਆ ਤੇ ਅਸੀਂ ਜਿੱਥੇ ਮਰਜ਼ੀ ਉਹਨੂੰ ਵੇਚਦੇ ਹਾਂ ਸਾਹਮਣੇ ਲੋਕਾਂ ਦੇ ਵਿੱਚ ਵੀ ਨਾਮ ਅੱਗੇ ਰੱਖੋ ਆ ਕ੍ਰਾਂਤੀ ਦਾ ਨਾਮ। ਜੇ ਤੁਹਾਨੂੰ ਏਦਾਂ ਹੀ ਲੱਗਦਾ ਵੀ ਜਨਰੇਟਰ ਖੜੇ ਉੱਥੇ, ਜਾਂ ਤੁਸੀਂ ਇਹਨਾਂ ਨੂੰ ਜਾਂ ਫਿਰ ਟਾਇਲਟਸ ਨੂੰ ਉਹਨਾਂ ਦੀ ਇਨੌਗਰੇਸ਼ਨ ਦੇ ਵਿੱਚ ਕਰਕੇ ਤੁਹਾਨੂੰ ਲੱਗਦਾ ਵੀ ਇਹ ਕ੍ਰਾਂਤੀ ਹੈ ਤੇ ਅੱਗੇ ਇੱਕ ਠੱਪਾ ਅਸੀਂ ਸ਼ਹੀਦ ਭਗਤ ਸਿੰਘ ਦਾ ਲਾ ਦੇਣਾ, ਉਹ ਵੀ ਸੱਚ ਜਾਣਿਓ ਛਾਤੀ ਪਿੱਟਦਾ ਹੋਣਾ ਕਿ ਜਿਸ ਸਰਮਾਏਦਾਰੀ ਤੋਂ ਮੈਂ ਪਰਾਂ ਜਾਣਾ ਸੀ ਵੀ ਕਿਸ ਤਰੀਕੇ ਉਹਨਾਂ ਨੇ ਮੈਨੂੰ ਲਬੇੜ ਕੇ ਸਾਹਮਣੇ ਸ਼ੁਰੂ ਕਰ ਦਿੱਤਾ। ਸੋ ਇਹ ਸਾਰਾ ਕੁਛ ਦੇ ਵਿੱਚ ਘਿਣ ਆਉਂਦੀ ਜੇ ਆਮ ਲੋਕਾਂ ਨੂੰ, ਮਾੜੀ ਮੋਟੀ ਸਮਝ ਵਾਲੇ ਵੀ ਜਿਹੜੇ ਨੇ ਉਹ ਅੰਦਰੋਂ ਅੱਕੇ ਬੈਠੇ ਨੇ। ਸ਼ਬਦ ਇਹ ਤੁਸੀਂ ਜ਼ਰਾ ਕੋ ਯੂਟਿਊਬਾਂ ਤੇ ਫੇਸਬੁੱਕਾਂ ਤੇ ਭਰੇ ਪਏ ਨੇ ਸ਼ਬਦ ਵੇਖੋ, ਆਮ ਸਧਾਰਨ ਲੋਕ ਜਿਹੜੇ 80-80 ਵਰਿਆਂ ਦੇ ਬਜ਼ੁਰਗ ਵੀ ਨਿਕਲ ਕੇ ਤੁਹਾਨੂੰ ਪਤਾ ਜੇ ਸ਼ਬਦ ਕੀ ਬੋਲਦੇ ਨੇ, ਦਲਾਲੀ ਦਲ, ਅਬਦਾਲੀ ਦਲ, ਝਾੜੂ ਲੋਟਾ ਦਲ। ਇਹ ਸ਼ਬਦ ਉਹ ਪੜ੍ਹੋ ਪੜ੍ਹੋ ਸੁਣੋ ਕੀ ਉਹ ਬੋਲਦੇ ਨੇ ਵੀ ਅਸੀਂ ਨਹੀਂ ਵੜਨ ਦੇਣਾ, ਸਾਨੂੰ ਇਹਨਾਂ ਨੇ ਪਾੜ ਲਿਆ, ਅਸੀਂ ਪੰਜਾਬੀ ਇੱਕ ਹਾਂ। ਇਹ ਸ਼ਬਦ ਨਿੱਤਰ ਕੇ ਸਾਹਮਣੇ ਆਣੇ ਬਹੁਤ ਕੁਝ ਸਪਸ਼ਟ ਕਰਦਾ ਕਿ ਸਾਨੂੰ ਸਿਆਸਤਦਾਨਾਂ ਨੇ ਹਿੰਦੂ ਸਿੱਖ 'ਚ ਵੀ ਪਾੜਿਆ, ਸਾਨੂੰ ਊਚ ਨੀਚ ਕਰਕੇ ਜਾਤ ਪਾਤ ਦੇ ਆਧਾਰ ਨਾਲ ਪਾੜਿਆ, ਸਭ ਕੁਛ ਪਾੜ ਕੇ ਫਿਰ ਪਾੜੋ ਤੇ ਰਾਜ ਕਰੋ ਦੀ ਨੀਤੀ ਅਪਣਾਈ। ਪਰ ਜਿਵੇਂ ਹੁਣ ਕਹਿੰਦੇ ਨੇ ਨਾ, ਹੰਭ ਜਾਂਦਾ ਬੰਦਾ, ਬੱਸ ਹੋਈ ਪਈ ਹੈ, ਉਸ ਪੱਧਰ ਤੇ ਆ ਕੇ ਹੁਣ ਹੌਲੀ ਹੌਲੀ ਲੋਕ ਜਾਗ ਗਏ ਨੇ, ਥੱਲੋਂ ਇਕੱਠੇ ਹੋਣੇ ਸ਼ੁਰੂ ਹੋਏ ਨੇ। ਸੋ ਇਹ ਜਿਹੜੀ ਚੀਜ਼ ਜੇ, ਇਹ ਵਾਕਈ ਇੱਕ ਤਬਦੀਲੀ ਲਿਆਉਣ ਵਾਲੀ ਜੇ, ਕਿਉਂਕਿ ਮੈਨੂੰ ਲੱਗਦਾ ਕਿ ਜਦੋਂ ਤਸ਼ੱਦਦ ਵੱਧ ਹੋ ਜਾਏ ਨਾ, ਉਸੇ ਤਰ੍ਹਾਂ ਹੀਰਾ ਤਰਾਸ਼ਿਆ ਜਾਂਦਾ। ਸੋ ਇਹ ਜਿਸ ਤਰ੍ਹਾਂ ਦੀ ਅਖੀਰੀ ਯਾਨੀ ਗੋਡੇ ਟੇਕਣ ਵਾਲੀ ਗੱਲ ਵੀ ਲਿਟ ਜਾਓ ਥੱਲੇ, ਅਸੀਂ ਤੁਹਾਡੀ ਚਮੜੀ ਉਧੇੜਨੀ ਹੈ ਤੇ ਦਿੱਲੀ ਵਾਲਿਆਂ ਨੂੰ ਤੁਹਾਡਾ ਲਹੂ ਚਾਹੀਦਾ, ਹੋਰ ਦਿਓ ਹੋਰ ਦਿਓ, ਉਹ ਜਿਸ ਤਰੀਕੇ ਕੋਹਲੂ ਚ ਨਪੀੜੇ ਗਏ ਨੇ ਨਾ ਇਸ ਵੇਲੇ ਪੰਜਾਬੀ, ਉਹ ਅੰਦਰੋਂ ਅੰਦਰੀ ਖੜ ਚੁੱਕੇ ਨੇ, ਖੜੇ ਹੋ ਚੁੱਕੇ ਨੇ, ਉਹ ਇੱਕ ਹੋ ਰਹੇ ਨੇ ਹੌਲੀ ਹੌਲੀ ਅੰਦਰੋਂ। ਤੇ ਫਿਰ ਇਹ ਤੁਹਾਨੂੰ ਪਤਾ ਜੇ ਕਿ ਪੰਜਾਬੀ ਫਿਰ ਆਪਣੀ ਆਈ ਤੇ ਆਣ ਤੇ ਬਹੁਤ ਕੁਛ ਕਰ ਜਾਂਦੇ ਨੇ।
ਬਿਲਕੁਲ ਬਿਲਕੁਲ। ਹੁਣ ਉਮੀਦ ਕਰਦੇ ਆ ਨਾ ਕਿ ਇਹੋ ਜਿਹੇ ਮਾਮਲਿਆਂ ਦੇ ਨਾਲ ਬਾਕੀ ਜਦੋਂ, ਕਿਉਂਕਿ ਮੈਂ ਵਾਰ-ਵਾਰ ਪੁਲਿਸ ਤੰਤਰ ਦੇ ਉੱਤੇ ਇਸ ਕਰਕੇ ਫੋਕਸ ਕਰ ਰਿਹਾ ਕਿ ਉਹਨਾਂ ਦੇ ਹੱਥ ਪੰਜਾਬ ਦੀ ਸੁਰੱਖਿਆ ਦੀ ਵਾਗਡੋਰ ਹੈ, ਉਹਨਾਂ ਦੇ ਉੱਤੇ ਉਮੀਦਾਂ ਹੁੰਦੀਆਂ, ਪਰ ਜਦੋਂ ਐਦਾਂ ਦੇ ਕੋਈ ਵੱਡੇ ਭ੍ਰਿਸ਼ਟ ਅਧਿਕਾਰੀ ਕਰਮਚਾਰੀ ਵਿੱਚ ਬੈਠੇ ਉੱਪਰਲੇ ਲੈਵਲ ਤੋਂ ਲੈ ਕੇ ਹੇਠਲੇ ਲੈਵਲ ਤੱਕ ਲਿਪਤ ਹੋਣ, ਤਾਂ ਬਹੁਤ ਵੱਡੇ ਸਵਾਲ ਖੜੇ ਕਰਦਾ ਹੈ ਕਿ ਅਸੀਂ ਕਿੱਥੋਂ ਜ਼ੀਰੋ ਟੋਲਰੈਂਸ ਦੀ, ਕਿੱਥੋਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਦੀ, ਜਾਂ ਕਿੱਥੋਂ ਗੈਂਗਸਟਰ ਮੁਕਤ ਪੰਜਾਬ ਦੀ, ਕਿੱਥੋਂ ਨਸ਼ਾ ਮੁਕਤ ਪੰਜਾਬ ਦੀ ਉਮੀਦ ਕਰ ਸਕਦੇ ਆ। ਮੈਮ, ਇਹਦੇ ਬਾਰੇ ਤੁਹਾਡਾ ਕੀ ਮੰਨਣਾ? ਕਿਉਂਕਿ ਸਾਰੀਆਂ ਸਰਕਾਰਾਂ ਤੇ ਸਵਾਲ ਉੱਠਦੇ ਰਹੇ ਨੇ ਕਿ ਕਿਵੇਂ ਪੁਸ਼ਤ ਪਨਾਹੀ ਹੁੰਦੀ ਹੈ, ਕਿਵੇਂ ਇਹ ਇਕੱਲਾ ਤਾਂ ਇਹ ਨਹੀਂ ਨਾ ਕਿ ਜੇ ਹਾਲੇ ਸਾਬਤ ਨਹੀਂ ਹੋਇਆ ਕਿ DIG ਭੁੱਲਰ ਕੋਲੇ ਪੈਸਾ ਆਇਆ ਕਿੱਥੋਂ ਜਾਂ ਇਹ ਪੈਸਾ ਜਾਣਾ ਕਿੱਥੇ ਸੀ, ਜਾਂ ਇਹ ਪੈਸਾ ਜਾਂ CBI ਕਿਵੇਂ ਸਾਰੇ ਕੰਮ ਦੇ ਵਿੱਚ ਅੱਗੇ ਵਧ ਰਹੀ ਹੈ, ਪਰ ਸਵਾਲ ਇਹ ਹੈ ਕਿ ਕੀ ਇਹ ਇਕੱਲੇ DIG ਭੁੱਲਰ ਤੱਕ ਸੀਮਤ ਹੈ ਜਾਂ ਇਹਦੇ ਤਾਰ ਗਾਂਹ ਤੱਕ ਫਰੋਲੇ ਜਾਣਗੇ, ਜਿਵੇਂ ਕਹਿ ਰਹੇ ED ਦੀ ਐਂਟਰੀ, CBI ਦੀ ਐਂਟਰੀ, ਜਾਂ ਪਿਛਲੇ ਰਿਕਾਰਡ ਨੂੰ ਵੀ ਫਰੋਲਿਆ ਜਾਏਗਾ, ਪਿਛਲੀਆਂ ਸਰਕਾਰਾਂ ਦੇ ਰਿਕਾਰਡ ਨੂੰ, ਕਿ ਉਹਨਾਂ ਦੀਆਂ ਸਰਕਾਰਾਂ 'ਚ ਕਿਵੇਂ ਵੱਡੇ ਅਧਿਕਾਰੀਆਂ ਨੂੰ, ਅਫਸਰਾਂ ਨੂੰ ਬਚਾਇਆ ਜਾਂਦਾ ਰਿਹਾ ਜਾਂ ਉਹਨਾਂ ਦੀ ਪੁਸ਼ਤ ਪਨਾਹੀ ਹੁੰਦੀ ਰਹੀ।
ਬਿਲਕੁਲ। ਸੁਖਵਿੰਦਰ ਜੀ, ਮੈਨੂੰ ਉਮੀਦ ਘੱਟ ਜਾਪਦੀ ਜੇ, ਪਰ ਮੈਂ ਬਹੁਤ ਸੂਝਵਾਨ ਹੋਰ ਨੇ ਜਿਹੜੇ ਮੇਰਾ ਖਿਆਲ ਹੈ ਅਗਾਂਹ ਤੱਕ ਅੰਦਰ ਕੁਰੇਦ ਕੇ ਕੁਛ ਲੱਭ ਲਿਆਣ। ਮੈਨੂੰ ਉਮੀਦ ਘੱਟ ਜਾਪਦੀ ਜੇ, ਕਿਉਂਕਿ ਕਾਂ ਟੰਗਿਆ ਵਰਗਾ ਜ਼ਿਆਦਾ ਜਾਪਦਾ ਜੇ, ਕਿਉਂਕਿ ਰੂਲਿੰਗ ਪਾਰਟੀ ਵਿੱਚ ਵੀ ਝਾਤ ਮਾਰੋ, ਤੁਹਾਨੂੰ ਨਹੀਂ ਦਿਸਦਾ ਕਿ ਬੰਦੇ ਤਾਂ ਹੋਰਨਾਂ ਪਾਰਟੀਆਂ ਵਿੱਚੋਂ ਹੀ ਆਏ ਨੇ, ਅਸਮਾਨੋਂ ਤਾਂ ਉਤਰੇ ਨਹੀਂ। ਤੇ ਅਫਸਰ ਕਿਵੇਂ ਉਹੀ, ਯਾਨੀ ਜਿਹੜੀ ਮਰਜ਼ੀ ਪਾਰਟੀ ਰੂਲ ਕਰਦੀ ਆ ਜਾਏ, ਉਹੀ ਅਫਸਰ ਉਸੇ ਹੀ ਤਰੀਕੇ ਓਨੇ ਹੀ ਜ਼ਿਆਦਾ ਵਜ਼ਨਦਾਰ ਹੋਈ ਜਾਂਦੇ ਨੇ ਹਰ ਪਾਸੇ। ਦਾ ਮਤਲਬ ਸਮਝ ਆਂਦੀ ਜੇ ਕਿ ਇਹ ਜਿੰਨਾ ਵਜ਼ਨ ਉਹ ਆਪਣਾ ਬਣਾਉਂਦੇ ਨੇ ਰਾਜ ਦੇ ਵਿੱਚ, ਓਨਾ ਹੀ ਉਹਨਾਂ ਦੀ ਜਾਇਦਾਦ ਦਾ ਵਜ਼ਨ ਵੱਧਦਾ ਜੇ, ਤੇ ਇਹ ਵਜ਼ਨ ਅਸਮਾਨੋਂ ਨਹੀਂ ਜੇ ਨਿਕਲਿਆ ਆਂਦਾ। ਸੁਖਵਿੰਦਰ ਜੀ, ਤੁਹਾਡੇ ਮੇਰੇ ਵਰਗੇ ਜਿਨ੍ਹਾਂ ਤੇ ਹੁਣ ਇਹ ਭ੍ਰਿਸ਼ਟ ਦਾ ਲਾ ਦੇਣਗੇ ਜੀ ਇਹ ਭ੍ਰਿਸ਼ਟ ਨੇ ਕਿਉਂਕਿ ਇਹਨਾਂ ਨੇ ਪੈਸੇ ਸਾਨੂੰ ਦਿੱਤੇ, ਤਾਂ ਇਹ ਆਮ ਸਧਾਰਨ ਬੰਦਾ ਕਿੱਥੇ ਨੂੰ ਜਾਵੇ? ਉਹ ਜਦੋਂ ਉੱਪਰੋਂ ਸ਼ੁਰੂ ਹੁੰਦਾ ਜੇ ਵੀ ਅਸੀਂ ਇਕੱਤਰ ਕਰਨਾ, ਥੱਲਿਓਂ ਉੱਪਰ ਤੱਕ ਇਹ ਚੱਲਦਾ ਜੇ, ਸਭ ਤੋਂ ਹੇਠਲੀ ਪੱਧਰ ਤੋਂ।
ਤਾਂ ਉਹ ਇੱਕ ਸੜਕ ਤੇ ਖੜਾ ਪੁਲਿਸ ਵਾਲਾ ਅਸੀਂ ਕਹਿ ਦਾਂਗੇ, ਜਾਂ ਇੱਕ ਸਭ ਤੋਂ ਹੇਠਲੀ ਪੱਧਰ ਦਾ ਕਲਰਕ ਨੂੰ ਫੜ ਕੇ ਕਹਿ ਦਾਂਗੇ ਇਹਨੂੰ ਫੜ ਲਿਆ ਭ੍ਰਿਸ਼ਟ, ਤੇ ਪਰ ਉਹਨੇ ਮੰਗਿਆ ਕਿੱਥੇ? ਯਾਨੀ ਇੱਕ DIG level ਤੱਕ ਜੇ ਪਹੁੰਚਿਆ, ਸਾਰੀਆਂ ਸਰਕਾਰਾਂ ਦੇ ਵਿੱਚੋਂ ਪਹੁੰਚਿਆ, ਸਾਰਿਆਂ ਦਾ ਚਹੇਤਾ ਰਿਹਾ, ਤਾਂ ਫਿਰ ਮੈਨੂੰ ਤਾਂ ਲੱਗਦਾ ਨਹੀਂ ਮੈਨੂੰ ਇਸ ਤੋਂ ਵੱਧ ਕੋਈ ਸ਼ਬਦ ਕਹਿਣ ਦੀ ਲੋੜ ਹੈ। ਕਿਉਂ ਇੱਥੇ ਕਤਲ ਵੱਧ ਰਹੇ ਨੇ, ਕਿਉਂ ਲੁੱਟਾਂ ਖੋਹਾਂ ਵੱਧ ਰਹੀਆਂ ਨੇ, ਕਿਉਂ ਗੈਂਗਸਟਰ ਵੱਧ ਰਹੇ ਨੇ, ਕਿਉਂ ਹਰ ਥਾਂ ਤੇ ਕਦੇ ਚੇਨਾਂ ਕਦੇ ਆਹ ਸਭ ਥਾਂ ਤੇ ਘਰਾਂ ਦੇ ਵਿੱਚ ਵੜ ਵੜ ਕੇ ਜੋ ਹੋ ਰਿਹਾ, ਕਿਉਂਕਿ ਉੱਥੇ ਪੁਲਿਸ ਨਦਾਰਦ ਏ। ਪਰ ਇਹ ਕੀ ਗੁਨਾਹ ਪੁਲਿਸ ਵਾਲਿਆਂ ਦਾ ਜੇ? ਜਦੋਂ ਤੁਸੀਂ ਉੱਪਰਲੇ ਇਹੀ 1100 ਬੰਦੇ ਦੇਖੋਗੇ ਜਿਹੜੇ IAS, IPS, PCS, ਇਹ ਤਾਂ ਸਾਰੇ ਜੱਜਾਂ ਦੇ ਦੁਆਲੇ, ਵਕੀਲਾਂ ਦੇ ਦੁਆਲੇ ਨਾਮਵਰ, ਤੁਸੀਂ ਇਹਨਾਂ ਤੋਂ ਇਲਾਵਾ ਜਿੰਨੇ ਸਿਆਸਤਦਾਨ ਉਹਨਾਂ ਦੇ ਰਿਸ਼ਤੇਦਾਰੀ, ਇਹ ਸਾਰਿਆਂ ਦੇ ਪੁਲਿਸ ਅਫਸਰ ਹੀ ਉਹਨਾਂ ਦੇ ਵਿਚਾਰੇ ਪੁਲਿਸ ਦੇ ਕਰਮੀ ਉਹਨਾਂ ਦੇ ਆਲੇ ਦੁਆਲੇ ਹੀ ਗੇੜਿਆਂ ਤੋਂ, ਡਿਊਟੀਆਂ ਤੋਂ ਫ੍ਰੀ ਨਹੀਂ ਹੁੰਦੇ, ਉਹ ਕਿੱਥੋਂ ਸਾਂਭਣਗੇ ਬਾਕੀ? ਫਿਰ ਉੱਥੇ ਵੀ ਬੈਠੇ ਉਹਨਾਂ ਨੂੰ ਜੇ ਇਹ ਹੁਕਮ ਹੋਏ ਭਾਈ ਸਾਹਿਬ ਉੱਪਰ ਤੱਕ ਇੰਨੇ ਲੱਖਾਂ ਜਾਂ ਇੰਨੇ ਕਰੋੜਾਂ ਪਹੁੰਚਾਣੇ ਨੇ, ਤਾਂ ਉਹ ਕਿੱਥੋਂ ਲਿਆਏਗਾ ਬੰਦਾ, ਉਹ ਕਿਵੇਂ ਕਰੇ ਇਕੱਠਾ? ਸੋ ਅਸੀਂ ਉਂਗਲ ਬਹੁਤ ਛੇਤੀ ਚੱਕ ਦਿੰਦੇ ਹਾਂ ਵੀ ਆਹ ਹੇਠਲੇ ਜਿਹੜੇ ਪੁਲਿਸ ਕਰਮੀ ਆ, ਆਹ ਲੈ ਰਹੇ ਨੇ ਪੈਸੇ, ਉਹ ਆਪਣੇ ਤੱਕ ਤਾਂ ਸੀਮਤ ਰੱਖਣ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਤੁਹਾਨੂੰ ਤੇ ਪਤਾ ਹੀ ਨਹੀਂ ਕਿ ਕਿਵੇਂ ਡਾਕਟਰਾਂ ਤੋਂ 5-5 ਹਜ਼ਾਰ ਇਕੱਠਾ ਕੀਤਾ ਜਾ ਰਿਹਾ, ਤਾਂ ਇਹ ਡਾਕਟਰ ਪੱਲਿਓਂ ਬਿਲਕੁਲ ਨਹੀਂ ਦੇਵੇਗਾ, ਉਹ ਵੀ ਕਿਤੇ ਨਾ ਕਿਤੇ ਸੱਜਿਓਂ ਖੱਬੋਂ ਇਕੱਠਾ ਕਰੇਗਾ। ਉਸੇ ਹੀ ਤਰ੍ਹਾਂ ਇਹਨਾਂ ਨੂੰ ਜਦੋਂ ਕਿਹਾ ਜਾਂਦਾ ਤਾਂ ਉੱਪਰਲੇ ਜ਼ਰੂਰ ਹੋਣਗੇ, ਭ੍ਰਿਸ਼ਟ ਦਿਸਦੇ ਨੇ, ਹੈਗੇ ਨੇ, ਬੇਅੰਤ ਨੇ, ਪਰ ਉਹਨਾਂ ਨੂੰ ਫੋਰਸ ਕੌਣ ਕਰ ਰਿਹਾ ਉੱਪਰੋਂ ਥੱਲੇ ਤੱਕ ਵੀ ਇਹ ਲਿਆਈ ਜਾਓ। ਤੇ ਜੇ ਅੱਜ ਗੱਲਾਂ ਉਤਰ ਰਹੀਆਂ ਨੇ ਕਿ ਇਹ ਭੁੱਲਰ ਜਿਹਦਾ ਪਿਓ ਇਸ ਤਰੀਕੇ ਦਾ ਸੀ ਜਾਂ ਆਹ ਸੀ ਜਾਂ ਜੋ ਵੀ ਕੁਛ ਉਹ ਲਫ਼ਜ਼ ਕੱਢ ਰਹੇ ਨੇ, ਜੇ ਅੱਜ ਜਿਹੜੇ ਵੀ ਲੋਕ ਭਾਵੇਂ ਇੱਥੇ ਜਾਂ ਵਤਨੋਂ ਪਾਰ ਬੈਠੇ ਜੋ ਉਹਨਾਂ ਦੇ ਸਾਥੀ ਬੋਲ ਰਹੇ ਨੇ, ਤਾਂ ਕੀ ਇਹ ਪਹਿਲਾਂ ਪਤਾ ਨਹੀਂ ਸੀ? ਕੌਣ ਸੀ ਜਿਸਨੇ ਇਹ ਸਾਰਾ ਕੁਝ ਲੁਕਾਇਆ? ਕੌਣ ਸੀ? ਇਹਦਾ ਮਤਲਬ ਹੈ ਹਰ ਸਰਕਾਰ ਜਾਣਦੇ ਬੁੱਝਦੇ ਇਹ ਸਭ ਕੁਝ ਲੁਕਾਉਂਦੀ ਰਹੀ, ਉਹਨਾਂ ਦੇ ਸਾਥੀ ਸਭ ਜਾਣਦੇ ਸੀ, ਉਹਨਾਂ ਦੀਆਂ ਸ਼ਿਕਾਇਤਾਂ ਜੇ ਕੀਤੀਆਂ ਵੀ ਗਈਆਂ ਤਾਂ ਉਹ ਕਹਿੰਦੇ ਨੇ ਜੀ ਉੱਪਰ ਗਈਆਂ, ਬੋਲਿਆਂ ਕੰਨਾਂ ਤੱਕ ਗਈਆਂ, ਦੱਬ ਦਿੱਤੀਆਂ ਗਈਆਂ। ਤਾਂ ਇਹਦਾ ਮਤਲਬ ਹਰ ਕੋਈ ਆਲੇ ਦੁਆਲੇ ਖਾਣ ਪੀਣ ਵਾਲਾ ਬੈਠਾ ਸੀ ਤੇ ਜਿਹੜਾ ਕੋਈ ਨਹੀਂ ਸੀ ਉਹਨੂੰ ਕਿਨਾਰੇ ਕਰ ਦਿੱਤਾ ਜਾਂਦਾ ਸੀ ਕਿ ਤੁਹਾਨੂੰ ਇਹੋ ਜਿਹੀ ਪੋਸਟਿੰਗ ਦੇ ਦਿੱਤੀ ਜਾਊਗੀ ਜਿੱਥੇ ਤੁਸੀਂ ਆਵਾਜ਼ ਹੀ ਨਾ ਕੱਢ ਸਕੋ, ਆਪਣੇ ਬੈਠੇ ਰਹੋ ਤੇ ਬਾਕੀ ਜਣੇ ਤੁਸੀਂ ਉੱਪਰ ਖਾਣ ਪੀਣ ਵਾਲੇ ਮਾਲ ਦੇ ਵਿੱਚ ਜੁੜ ਜਾਓ। ਹੁਣ ਅੱਜ ਦੇ ਦਿਨ ਪਿਓ ਦੇ ਉੱਤੋਂ ਸ਼ੁਰੂ ਹੋਣੀ ਗੱਲ, ਤਾਂ ਫਿਰ ਮੈਨੂੰ ਦੱਸੋ ਅੱਗੋਂ ਪੁੱਤਰ ਤੱਕ, ਯਾਨੀ ਹੁਣ ਤਿੰਨ ਪੁਸ਼ਤਾਂ ਵਿੱਚ ਲਪੇਟ ਲਈਆਂ ਗਈਆਂ, ਤਾਂ ਪਰ ਵਿੱਚ ਸਾਰੇ ਜਣੇ ਚੁੱਪ ਕਿਉਂ ਸਨ? ਕਿਉਂ ਇਸ ਪੱਧਰ ਤੱਕ ਦੀ ਹੋਣ ਲੱਗੀ? ਮੈਂ ਤਾਂ ਅੱਗੇ ਵੀ ਕਿਹਾ, ਜੇ ਪਿਛਲਿਆਂ ਨੂੰ ਹਾਲੇ ਤੱਕ ਨਹੀਂ ਫੜ ਸਕੇ ਕਿ ਭਾਈ ਸਿੱਧੇ ਤੌਰ ਤੇ ਡਰੱਗਸ ਦੇ ਵਿੱਚ ਇਨਵੋਲਵਡ, ਅਸੀਂ ਨਸ਼ਾ ਮੁਕਤ ਪੰਜਾਬ ਦੀ ਗੱਲ ਕਰ ਰਹੇ ਹਾਂ, ਇੱਕ ਪੁਲਿਸ ਵਾਲਿਆਂ ਤੋਂ ਆਪਣਾ ਹੀ ਪੁਲਿਸ ਵਾਲਾ ਨਹੀਂ ਫੜਿਆ ਜਾਂਦਾ, ਕਿਸ ਕਿਸਮ ਦੀ ਅਸੀਂ ਕਹਿ ਰਹੇ ਹਾਂ ਸਟੇਟ ਦੇ ਵਿੱਚ ਅਸੀਂ ਕਿ ਸਾਰਾ ਕੁਝ ਠੀਕ ਹੈ? ਇਸੇ ਤਰੀਕੇ ਨੂੰ ਰੰਗਲਾ ਪੰਜਾਬ ਕਿਹਾ ਜਾਂਦਾ।
ਕਿ ਤੁਸੀਂ ਸਾਰੇ ਕਰਪਟ ਇੱਕ ਦੂਜੇ ਨੂੰ ਸੇਵ ਕਰੀ ਜਾਓ, ਭ੍ਰਿਸ਼ਟ ਹੀ ਭ੍ਰਿਸ਼ਟ ਦਾ ਸਾਥੀ ਦੇਈ ਜਾਵੇ, ਯਾਨੀ ਚੋਰ ਚੋਰ ਸਾਰੇ ਇਕੱਠੇ ਹੋਈ ਜਾਣ, ਸਾਧ ਜਿਹੜੇ ਵਿਚਾਰੇ ਗਿਣੇ ਚੁਣੇ ਉਹਨਾਂ ਨੂੰ ਵੱਖ ਕਰਕੇ ਉਹਨਾਂ ਨੂੰ ਵੱਖਰੇ ਅੰਦਰ ਤਾੜ ਦਿਓ। ਨਾ ਬੋਲਣ ਦੀ ਆਜ਼ਾਦੀ, ਨਾ ਲਿਖਣ ਦੀ ਆਜ਼ਾਦੀ। ਲਿਖ ਕੇ ਦਿਖਾ ਦਿਓ ਅੱਜ ਸੁਖਵਿੰਦਰ ਜੀ, ਮੈਂ ਦਾਅਵੇ ਨਾਲ ਕਹਿ ਸਕਦੀ ਹਾਂ ਕਿਸੇ ਹੀ ਅਖਬਾਰ ਵਿੱਚ ਅੱਜ ਲਿਖ ਕੇ ਇਹੀ ਚੀਜ਼ਾਂ ਜੋ ਆਪਾਂ ਬੋਲ ਰਹੇ ਹਾਂ ਦਿਖਾ ਦਿਓ ਜੇ ਕੋਈ ਛਾਪ ਦੇਵੇ, ਕਿਉਂਕਿ ਉਹਨਾਂ ਤੇ ਵੀ ਸਟ੍ਰਿਕਚਰਸ ਨੇ ਸਖਤ ਵੀ ਛਾਪੋ, ਅਸੀਂ ਤੁਹਾਨੂੰ ਐਡਸ ਬੰਦ, ਤੁਸੀਂ ਆਵਾਜ਼ ਕੱਢਣੀ ਨਹੀਂ। ਇਹ ਹਰ ਪਾਸੇ ਅਸੀਂ ਜੋ ਹਿਟਲਰੀ ਰਾਜ ਇਸ ਵੇਲੇ ਜੇ ਇਹੀ ਹੁੰਦਾ ਕਿ ਕੱਟੜ ਇਮਾਨਦਾਰ, ਉਹ ਤਾਂ ਮੈਨੂੰ ਲੱਗਦਾ ਵੀ ਡਿਕਸ਼ਨਰੀ ਸਾਨੂੰ ਪੰਜਾਬੀ ਦੀ ਬਦਲ ਦੇਣੀ ਚਾਹੀਦੀ ਹੈ ਕਿ ਫਿਰ ਹਰ ਆਮ ਬੰਦਾ ਭ੍ਰਿਸ਼ਟ ਹੈ, ਪਰ ਜਿਹੜਾ ਇਹ ਕਰਪਸ਼ਨ ਕਰ ਰਿਹਾ ਉਹ ਸਾਰੇ ਹੀ ਕੱਟੜ ਇਮਾਨਦਾਰ, ਉਸਾਂ ਤੇ ਉਹਨਾਂ ਦੇ ਉੱਤੇ ਹੀ ਇਹ ਠੱਪੇ ਲੱਗਣੇ ਨੇ। ਤਾਂ ਫਿਰ ਆਪਾਂ ਡਿਕਸ਼ਨਰੀ ਤਬਦੀਲ ਕਰ ਲੈਂਦੇ ਹਾਂ, ਕਿਉਂਕਿ ਇਹ ਸ਼ਬਦ ਬਹੁਤ ਜ਼ਿਆਦਾ ਖਰਾਬ ਕਰ ਦਿੱਤੇ ਨੇ। ਪਰ ਰੱਬ ਦਾ ਵਾਸਤਾ ਜੇ ਕਿ ਇਹ ਆਪਾਂ ਸ਼ਹੀਦ ਭਗਤ ਸਿੰਘ ਨੂੰ ਜਿਸ ਚਿੱਕੜ 'ਚ ਡੁਬੋ ਕੇ ਕੱਢ ਰਹੇ ਹਾਂ, ਉਹ ਤਾਂ ਮੇਰਾ ਖਿਆਲ ਹੈ ਬੱਸ ਕਰ ਦੇਣਾ ਚਾਹੀਦਾ ਕਿ ਕਿਸੇ ਸ਼ਹੀਦ ਨੂੰ ਜਿਹਦਾ ਕਿ ਨਾਮ ਦੁਨੀਆ ਵਿੱਚ ਵੱਜਦਾ ਹੋਵੇ, ਜਿਹੜਾ ਆਪਣੇ ਲਈ ਤਾਂ ਜੀਵਿਆ ਹੀ ਨਹੀਂ, ਸਾਡੇ ਲਈ ਜੀਵਿਆ, ਇੱਕ ਕ੍ਰਾਂਤੀ ਦਾ ਰਾਹ ਦਿਖਾਇਆ, ਉਹ ਕ੍ਰਾਂਤੀ ਇਸ ਕਿਸਮ ਦੇ ਚਿੱਕੜ ਵਿੱਚੋਂ ਲੰਘੇ ਨਹੀਂ ਸੀ, ਬਿਲਕੁਲ ਨਹੀਂ ਸੀ। ਇਸ ਚੀਜ਼ ਦੇ ਵਿਰੁੱਧ ਆਵਾਜ਼ ਜ਼ਰੂਰ ਚੁੱਕਣੀ ਚਾਹੀਦੀ ਹੈ।
ਬਿਲਕੁਲ, ਉਮੀਦ ਕਰਦੇ ਹਾਂ ਕਿ ਲੋਕ ਇਹਨਾਂ ਮਸਲਿਆਂ ਨੂੰ ਜ਼ਰੂਰ ਸਮਝਣਗੇ ਕਿ ਆਖਰਕਾਰ ਉਹਨਾਂ ਦੇ ਨਾਲ ਬੀਤ ਕੀ ਰਿਹਾ। ਅੱਛਾ, ਇੱਕ ਜਾਂਦੇ ਜਾਂਦੇ ਬੜਾ ਅਹਿਮ ਸਵਾਲ ਹੈ ਕਿ ਇਹਨਾਂ ਸਾਰੇ ਰੋਲ ਘਚੋਲਿਆਂ ਦੇ ਵਿਚਾਲੇ ਤੁਸੀਂ ਵੇਖਿਆ ਹੋਣਾ ਭਗਵੰਤ ਮਾਨ ਸਾਹਿਬ ਦੀ ਇੱਕ ਵੀਡੀਓ, ਉਹਨਾਂ ਦੇ ਨਾਂ ਦੇ ਉੱਤੇ ਕਥਿਤ ਵੀਡੀਓ ਜਿਹੜੀ ਵਾਇਰਲ ਹੋਈ, ਪਰਚਾ ਵੀ ਹੋਇਆ, AI ਦੇ ਜ਼ਰੀਏ ਫੇਕ ਵੀਡੀਓ ਨੂੰ ਮਤਲਬ ਕਿ ਸਰਕੂਲੇਟ ਕੀਤਾ ਗਿਆ। ਦੂਜੇ ਬੰਨੇ ਤਰਨ ਤਾਰਨ ਦੀ ਇਲੈਕਸ਼ਨ ਦੇ ਰੌਲੇ ਰੱਪੇ ਚੱਲਦੇ ਨੇ। ਤੁਸੀਂ ਪੰਜਾਬ ਦੇ ਲੋਕਾਂ ਦੀ ਸਾਈਕੀ ਨੂੰ ਕਿਵੇਂ ਸਮਝਦੇ ਹੋ ਇਹਨਾਂ ਸਾਰੇ ਰੌਲੇ ਰੱਪਿਆਂ ਦੇ ਵਿੱਚ? ਕਿਉਂਕਿ ਭਾਵੇਂ ਵੋਟ ਪਾਉਣੀ ਹੈ, ਉਹਨਾਂ ਦਾ ਵੋਟ ਹੱਕ ਹੈ, ਉਹ ਬਹੁਤ ਕੁਝ ਤਬਦੀਲ ਵੀ ਹੁੰਦਾ ਕਿ ਲੋਕਾਂ ਦੇ ਮਨਾਂ 'ਚ ਕੀ ਚੱਲ ਰਿਹਾ, ਲੋਕ ਕੀ ਸਮਝ ਰਹੇ ਨੇ ਸਿਆਸਤ ਨੂੰ, ਜਾਂ ਤਰਨ ਤਾਰਨ ਦੀ ਹਵਾ ਨੂੰ ਲੈ ਕੇ ਗੱਲਾਂ ਚੱਲਦੀਆਂ ਕਿ ਇਹ ਸਾਰੀਆਂ ਚੀਜ਼ਾਂ ਕਿਤੇ ਉਸ ਪਾਸੇ ਵੱਲ ਨੂੰ ਤਾਂ ਨਹੀਂ ਵੱਧ ਰਹੀਆਂ ਕਿ ਸਰਕਾਰ ਨੂੰ ਬਦਨਾਮ ਕੀਤਾ ਜਾ ਰਿਹਾ ਜਾਂ ਸਰਕਾਰ ਦੇ ਉੱਤੇ ਕੋਈ ਟੈਗ ਲਾਉਣ ਦੀ ਕੋਸ਼ਿਸ਼ ਹੈ?
ਸੁਖਵਿੰਦਰ ਜੀ, ਜਿਹੜਾ ਸਿਆਸਤ ਜੇ ਨਾ, ਇਹ ਇੰਨੀ ਗੁੰਝਲਦਾਰ ਏ ਜਿਸ ਵਿੱਚ ਤੁਹਾਨੂੰ ਸਿਖਰ ਦਾ ਝੂਠ, ਸਿਖਰ ਦਾ ਪਖੰਡ ਤੇ ਸਖਤ ਚਮੜੀ ਦੇ ਨਾਲ ਲੁੱਟ ਖੋਹ ਦੇ ਵਿੱਚ ਮਾਸਟਰੀ ਹੋਣੀ ਚਾਹੀਦੀ ਹੈ। ਮੈਂ ਤਾਂ ਜਦੋਂ ਮੈਨੂੰ ਘੱਟੋ ਘੱਟ ਇਸ ਦੇ ਵੱਲ ਨੂੰ ਧੱਕਿਆ ਗਿਆ ਸੀ ਜਾਂ ਮੈਨੂੰ ਬਹੁਤ ਵਾਰ ਪੁੱਛਿਆ ਗਿਆ ਸੀ, ਮੈਨੂੰ ਉਦੋਂ ਇਹ ਬਖੂਬੀ, ਮੈਂ ਸ਼ੁਕਰ ਰੱਬ ਦਾ ਮਨਾਉਂਦੀ ਹਾਂ ਕਿ ਪਰਾਂ ਹੋ ਗਈ, ਤੇ ਉਦੋਂ ਸਮਝ ਆ ਗਈ ਸੀ ਕਿ ਭਾਈ ਜਿਸ ਢੰਗ ਦੀਆਂ ਗੱਲਾਂ ਇੱਥੋਂ ਸੁਣਨ ਨੂੰ ਪੈ ਰਹੀਆਂ, ਇਸ ਤਰੀਕੇ ਦਾ ਸਾਡਾ ਨਾ ਰਾਹ ਤੇ ਨਾ ਸਾਨੂੰ ਇਹ ਸਮਝ ਆਣੀ ਤੇ ਨਾ ਹੀ ਕੀਤੀ ਜਾਣੀ ਹੈ। ਸੋ ਉਹ ਜਿਹੜਾ ਕੁਫਰ ਦੀ ਸਿਖਰ ਆ ਜਾਂਦੀ ਜੇ ਨਾ, ਉਹਦੇ ਵਿੱਚ ਸੱਚ ਜਾਣਿਓ ਇੰਨਾ ਕੁਛ ਝੂਠ ਸੱਚ ਵਿੱਚ ਲਬੇੜ ਕੇ ਸਾਹਮਣੇ ਪੇਸ਼ ਕੀਤਾ ਜਾਂਦਾ ਹਰ ਪਾਸਿਓਂ ਕਿ ਤੁਹਾਨੂੰ ਇੱਕ ਪਾਸੇ ਚਮਕਦਾਰ ਸ਼ੀਸ਼ਾ ਦਿਖੇ ਤੇ ਦੂਜੇ ਪਾਸੇ ਤਾਂ ਉਹ ਪੁਰਾਣੇ ਹੀ ਭਾਂਡੇ ਲਿਸ਼ਕਾ ਕੇ ਸਾਹਮਣੇ ਦਿਖਾਏ ਜਾਂਦੇ ਨੇ। ਸੋ ਅੱਜ ਦੇ ਦਿਨ ਪੰਜਾਬ ਤੇ ਵਿਚਾਰਾ ਨਾ ਨਵੇਂ ਨਵੇਂ ਤਜਰਬੇ ਹੀ ਕਰਦਾ ਥੱਕ ਗਿਆ ਵੀ ਪਹਿਲਿਆਂ ਨੂੰ ਲਾਹੀਏ ਅਗਲਾ ਲਿਆਈਏ, ਪਰ ਜਦੋਂ ਅਗਲਾ ਲਿਆਓ ਫਿਰ ਪਹਿਲਿਆਂ ਨੂੰ ਹੀ ਨਾਲ ਲੈ ਆਉਂਦੇ ਨੇ। ਸੋ ਇੱਕ ਤਰੀਕੇ ਇਹ ਇੱਕ ਮਿੱਕ ਹੋ ਗਏ ਨੇ। ਜਿਵੇਂ ਹਰਿਆਣੇ ਵਿੱਚ ਚੌਟਾਲਾ ਨੂੰ ਦਿਖੀ ਸਜ਼ਾ ਮਿਲੀ, ਮੈਨੂੰ ਪੰਜਾਬ 'ਚ ਦਿਖਾ ਦਿਓ ਕਿਸੇ ਇੱਕ ਨੂੰ ਵੀ ਮਿਲੀ ਹੋਏ। ਸਭ ਅੰਦਰ ਖਾਤੇ ਤਾਂ ਇੱਕੋ ਜਿਹੇ ਹੁੰਦੇ ਨੇ, ਸਾਨੂੰ ਹੀ ਉਹ ਚਮਕਦਾਰ ਜਿਹਾ ਉੱਪਰ ਪਾਲਿਸ਼ ਕਰਕੇ ਦਿਖਾ ਦਿੱਤੇ ਜਾਂਦੇ ਨੇ, ਪਰ ਉਹਦੇ ਵਿੱਚੋਂ ਇੱਕ ਨਵੀਂ ਉਮੀਦ ਲੋਕਾਂ ਦੇ ਮਨਾਂ 'ਚ ਫਿਰ ਉੱਭਰੀ ਏ ਅੰਮ੍ਰਿਤਪਾਲ ਵਜੋਂ, ਜੋ ਦਿਖਦੀ ਪਈ ਜੇ ਇਸ ਵੇਲੇ ਤਰਨ ਤਾਰਨ ਦੇ ਵਿੱਚ। ਮੇਰੀ ਬਿਲਕੁਲ ਇਸ ਪਾਸੇ, ਕਿਉਂਕਿ ਮੈਂ ਤਾਂ ਵੋਟ ਉੱਥੇ ਪਾਣੀ ਵੀ ਨਹੀਂ ਤੇ ਨਾ ਮੈਂ ਕੋਈ ਸਿਆਸਤਦਾਨ ਆ ਤੇ ਨਾ ਮੈਂ ਉਸ ਬਾਬਤ ਕੋਈ ਬਹੁਤੀ ਡਿਟੇਲ ਸਮਝਦੀ ਹਾਂ ਕੀ ਵਾਪਰ ਰਿਹਾ, ਪਰ ਉਹ ਭਾਣੇ ਦੇ ਵਿੱਚ ਜਦੋਂ ਡੂੰਘਾ ਵੜ ਕੇ ਕਿਸੇ ਨਾਲ ਗੱਲ ਕਰੋ ਤਾਂ ਉਹ ਉਹਨਾਂ ਦੇ ਮੂੰਹ ਚੋਂ ਮਾੜੀ ਸ਼ਬਦਾਵਲੀ ਹੀ ਨਿਕਲਦੀ ਹੈ ਕਿ ਇਹ ਇੱਕ ਤੋਂ ਇੱਕ ਵੱਧ ਚੜ੍ਹ ਕੇ, ਬਲਕਿ ਮੌਜੂਦਾ ਨੇ ਤਾਂ ਸਾਨੂੰ ਇੰਜ ਦਿਖਾ ਦਿੱਤਾ ਵੀ ਜੇ ਕੰਪੈਰੀਜ਼ਨ ਕਰਨਾ ਹੋਏ ਤਾਂ ਲੱਗੂਗਾ ਪਿਛਲੇ ਫੇਰ ਵੀ ਇਹਨਾਂ ਤੋਂ ਵਧੀਆ ਸੀ, ਯਾਨੀ ਉਹ ਹਾਲ ਜੋ ਸਾਹਮਣੇ ਦਿਸ ਗਿਆ ਹੋਏ ਲੋਕ, ਜੋ ਲੋਕ ਬੋਲ ਰਹੇ ਨੇ। ਸੋ ਉਹਦੇ ਵਿੱਚ ਕੁਛ ਇੱਕ ਵੱਖ ਦਿਸਦੀ ਤਾਂ ਹੈ ਰੌਸ਼ਨੀ ਕਿਰਨ, ਪਰ ਕਿਵੇਂ ਦੀ ਨਿਕਲੇਗੀ ਅੱਗੋਂ ਹੁਣ ਉਹ ਤਾਂ ਸਮਾਂ ਹੀ ਦੱਸ ਸਕਦਾ। ਪਰ ਇਸ ਵੇਲੇ ਲੋਕ ਤਬਦੀਲੀ ਜਾਂ ਬਦਲਾਅ ਦੀ ਸੋਚ ਦੇ ਵਿੱਚ ਜੁੜ ਜ਼ਰੂਰ ਚੁੱਕੇ ਨੇ, ਜਿੱਥੇ ਨਿੱਕੇ ਤੋਂ ਨਿੱਕਾ, ਹੇਠਲੇ ਤੋਂ ਹੇਠਲੇ ਪੱਧਰ ਦਾ, ਯਾਨੀ ਜੁੱਤੀ ਗੰਢਣ ਵਾਲੇ ਵੀਰਾਂ ਤੋਂ ਲੈ ਕੇ ਕੀ ਸਬਜ਼ੀ ਵੇਚਣ ਵਾਲਿਆਂ ਤੋਂ ਲੈ ਕੇ ਕੀ ਉੱਪਰ ਤੱਕ, ਜਿੱਥੇ ਵੀ ਗੱਲ ਕਰੋ ਇੱਕ ਵਾਰ ਤਾਂ ਲੋਕ ਮੱਥੇ ਤੇ ਹੱਥ ਜ਼ਰੂਰ ਮਾਰਦੇ ਨੇ, ਗਲਤੀ ਹੋ ਗਈ ਸੀ ਜੀ। ਆਹ ਸ਼ਬਦ ਜੇ ਜਿਹੜੇ ਨਿਕਲਦੇ ਨੇ ਉਹਦਾ ਕੀ ਮਾਇਨਾ ਕੱਢਣਾ ਚਾਹੁੰਦੇ ਹੋਏ ਸਾਰੇ ਆਪ ਹੀ ਸਮਝਦਾਰ ਨੇ।
ਜੀ ਸ਼ੁਕਰੀਆ ਮੈਮ, ਬਹੁਤ ਧੰਨਵਾਦ ਤੁਹਾਡਾ।
ਬਹੁਤ ਸ਼ੁਕਰੀਆ।